ਪਿਆਰੇ ਦਰਸ਼ਕੋ, ਤੁਹਾਡਾ ਨਿੱਘਾ ਸਵਾਗਤ ਹੈ ਸ਼ੋਅ ਦੇ ਵਿੱਚ। ਉੱਘੀ ਡਾਕਟਰ ਹਰਸ਼ਿੰਦਰ ਕੌਰ ਸਾਡੇ ਨਾਲ ਨੇ। ਉਹਨਾਂ ਨਾਲ ਪਹਿਲਾਂ ਵੀ ਅਸੀਂ ਵੱਖ-ਵੱਖ ਪ੍ਰੋਗਰਾਮ ਕੀਤੇ ਆ। ਅੱਜ ਇੱਕ ਖਾਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਇੱਕ ਡਿਪਰੈਸ਼ਨ ਦੀ ਬਿਮਾਰੀ ਜਿਹੜੀ ਆ, ਉਹ ਬੜੀ ਵਿਆਪਕ ਹੋ ਰਹੀ ਹੈ। ਮਤਲਬ ਬਹੁਤ ਸਾਰੇ ਲੋਕਾਂ ਨੂੰ ਜਦੋਂ ਅਸੀਂ ਮਿਲਦੇ ਹਾਂ ਇੱਧਰ ਉੱਧਰ, ਉਹ ਕਹਿੰਦੇ ਵੀ ਮੈਂ ਤਾਂ ਅੱਜ ਕੱਲ੍ਹ ਡਿਪਰੈਸ਼ਨ 'ਚ ਆ, ਜਾਂ ਘਰ ਦੇ ਉਹਦੇ ਕਹਿ ਦਿੰਦੇ ਵੀ ਇਹ ਸਾਡਾ ਬੰਦਾ ਜਿਹੜਾ ਨਾ ਜਾਂ ਔਰਤ ਡਿਪਰੈਸ਼ਨ 'ਚ ਹੈ। ਡਾਕਟਰ ਸਾਹਿਬ, ਇਹ ਡਿਪਰੈਸ਼ਨ ਦੇ ਮਾਮਲੇ ਏਡੀ ਤੇਜ਼ੀ ਨਾਲ ਕਿਉਂ ਵੱਧ ਰਹੇ ਹੈ? ਕੀ ਕਾਰਨ ਹੈ ਮਤਲਬ ਇਹਦਾ? ਤੁਸੀਂ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਦੱਸੋ, ਫਿਰ ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ, ਇਹਦਾ ਕੀ ਇਲਾਜ ਹੋ ਸਕਦਾ ਤਾਂ ਕਿ ਲੋਕ ਡਿਪਰੈਸ਼ਨ 'ਚ ਨਾ ਜਾਣ। ਇਲਾਜ ਨਾਲੋਂ ਪਰਹੇਜ਼ ਚੰਗਾ, ਇੱਕ ਆਮ ਕਹਾਵਤ ਆਪਣੇ ਕਹੀ ਜਾਂਦੀ ਹੈ। ਤੁਸੀਂ ਇਹ ਵੀ ਸੁਜੈਸਟ ਕਰੋ ਵੀ ਪਰਹੇਜ਼ ਕੀ ਕੀਤਾ ਜਾਵੇ ਜਿਹਦੇ ਨਾਲ ਇਸ ਬਿਮਾਰੀ ਤੋਂ ਲੋਕ ਪੀੜਤ ਨਾ ਹੋਣ, ਇਸ ਰੋਗ ਤੋਂ ਦੇ ਉਹਦੇ ਗੇੜ 'ਚ ਨਾ ਆਉਣ।
ਦੇਖੋ, ਸਭ ਤੋਂ ਪਹਿਲਾਂ ਇਹ ਹੈ ਕਿ ਕੀ ਅਸੀਂ ਠੀਕ ਹਾਂ, ਸਾਨੂੰ ਇਹੀ ਨਹੀਂ ਪਤਾ ਕਿ ਸਾਡੀ ਵੈਲ ਬੀਇੰਗ ਜਿਹਨੂੰ ਕਹਿੰਦੇ ਆ ਵੀ ਅਸੀਂ ਠੀਕ ਵੀ ਹਾਂ ਕਿ ਨਹੀਂ। ਉਹੀ ਕਾਰਨ ਹੈ ਕਿ ਹੌਲੀ ਹੌਲੀ ਜਦੋਂ ਅਸੀਂ ਚਾਰੇ ਪਾਸਿਓਂ ਜਕੜੇ ਜਾਂਦੇ ਹਾਂ, ਫਿਰ ਸਾਨੂੰ ਲੱਗਦਾ ਵੀ ਹੁਣ ਹੋਰ ਕੋਈ ਰਾਹ ਨਿਕਲਣ ਦਾ ਨਹੀਂ ਬਚਿਆ, ਹੁਣ ਅਸੀਂ ਡਿਪਰੈਸ ਹੋ ਗਏ। ਅਸੀਂ ਇਹ ਪਹਿਲਾਂ ਨਾਰਮਲ ਬੰਦੇ ਨੂੰ ਹੀ ਕਹੀਦਾ, ਜਿਸ ਨੂੰ ਲੱਗਦਾ ਮੈਨੂੰ ਬਿਲਕੁਲ ਡਿਪਰੈਸ਼ਨ ਨਹੀਂ, ਐਨ ਮੈਂ ਬਿਲਕੁਲ ਠੀਕ ਠਾਕ ਹਾਂ, ਤਾਂ ਉਹਦਾ ਬੀਜ ਕਿਵੇਂ ਬੋਇਆ ਜਾਂਦਾ, ਪਹਿਲਾਂ ਤਾਂ ਆਪਾਂ ਮੇਰਾ ਖਿਆਲ ਉਸ ਤੇ ਸਮਝਣ ਦੀ ਲੋੜ ਹੈ ਕਿ ਵੈਲ ਬੀਇੰਗ ਹੈ ਕੀ ਭਲਾ। ਸੋ ਉਹਨੂੰ ਅਸੀਂ ਇੱਕ ਤਾਂ ਫਿਜ਼ੀਕਲ ਵੈਲ ਬੀਇੰਗ ਗਿਣਦੇ ਹਾਂ, ਯਾਨੀ ਤੁਸੀਂ ਸਰੀਰਕ ਪੱਖੋਂ ਤੁਹਾਨੂੰ ਲੱਗਦਾ ਮੈਨੂੰ ਕੋਈ ਬਿਮਾਰੀ ਨਹੀਂ, ਬਿਲਕੁਲ ਹੱਟਾ ਕੱਟਾ, ਮੈਨੂੰ ਕੱਖ ਵੀ ਨਹੀਂ, ਕੋਈ ਸ਼ੂਗਰ ਨਹੀਂ, ਕੋਈ ਬਲੱਡ ਪ੍ਰੈਸ਼ਰ ਨਹੀਂ, ਕੁਛ ਵੀ ਨਹੀਂ। ਉਹਦੇ ਵਿੱਚ ਪਰ ਅਹਿਮ ਚੀਜ਼ਾਂ ਜੋ ਨੋਟ ਕਰਨ ਵਾਲੀਆਂ ਨੇ, ਕੀ 8 ਘੰਟੇ ਦੀ ਨੀਂਦਰ ਰੋਜ਼ ਪੂਰੀ ਕਰ ਰਹੇ ਹਾਂ? ਯਾਨੀ ਜੋ ਡਾਕਟਰੀ ਪੱਖੋਂ ਅਸੀਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਭਾਈ ਤੂੰ ਡਿਪਰੈਸ਼ਨ ਵਿੱਚ ਜਾਣਾ ਹੀ ਜਾਣਾ, ਤੈਨੂੰ ਕੋਈ ਨਹੀਂ ਰੋਕ ਸਕਦਾ। ਸੋ ਉਹ ਫਿਜ਼ੀਕਲ ਵੈਲ ਬੀਇੰਗ ਇਹ ਨਹੀਂ ਕਿ ਮੈਂ ਤੁਰਦਾ ਫਿਰਦਾ, ਹੱਥ ਪੈਰ ਚੱਲ ਰਹੇ ਨੇ, ਮੈਨੂੰ ਬਲੱਡ ਪ੍ਰੈਸ਼ਰ ਨਹੀਂ, ਸ਼ੂਗਰ ਨਹੀਂ। ਕੀ 8 ਘੰਟੇ ਨੀਂਦਰ ਲੈ ਰਹੇ ਹੋ? ਨਹੀਂ ਲੈ ਰਹੇ ਤਾਂ ਭਾਈ ਤੁਸੀਂ ਫਿਜ਼ੀਕਲ ਵੈਲ ਬੀਇੰਗ ਦਾ ਪਹਿਲਾ ਪੁਆਇੰਟ ਉੱਡ ਗਿਆ ਤੁਹਾਡਾ, ਠੀਕ ਨਹੀਂ ਹੋ। ਤੇ ਕੀ ਸੰਤੁਲਿਤ ਖੁਰਾਕ ਖਾ ਰਹੇ ਹੋ ਹਫ਼ਤੇ ਵਿੱਚ 5 ਦਿਨ, ਯਾਨੀ 2 ਦਿਨ ਗੰਦ ਬਲਾ ਖਾ ਲਿਆ, ਤਾਂ ਕੀ ਬਾਕੀ 5 ਦਿਨ ਸੰਤੁਲਿਤ ਖੁਰਾਕ ਖਾਧੀ, ਜਿਹਦੇ ਵਿੱਚ ਤੁਸੀਂ ਅੰਡਾ ਵੀ ਸੀ, ਦਾਲਾਂ ਵੀ ਸੀ, ਹਰੀਆਂ ਸਬਜ਼ੀਆਂ, ਫਲ, ਯਾਨੀ ਉਹਦੇ ਵਿੱਚ ਕੋਈ ਵਾਧੂ ਘਿਓ ਨਹੀਂ ਸੀ, ਵਾਧੂ ਮਿੱਠਾ ਬਿਲਕੁਲ ਨਹੀਂ ਸੀ, ਯਾਨੀ ਤੇਲ ਘਿਓ ਤੋਂ ਪਰਹੇਜ਼, ਤੇ ਮਿੱਠਾ ਜਿਸ 'ਚ ਸ਼ੱਕਰ, ਗੁੜ, ਖੰਡ, ਸ਼ਹਿਦ ਸਭ ਸ਼ਾਮਲ ਹੈ। ਇਹ ਮੈਂ ਹਫ਼ਤੇ ਦੀ 5 ਦਿਨ ਕਹਿ ਰਹੀ ਹਾਂ, ਮੈਂ 2 ਦਿਨ ਖੁੱਲ੍ਹੀ ਛੁੱਟ ਦੇ ਰਹੀ ਹਾਂ, ਰੱਜ ਕੇ ਜੀਓ।
ਵੀ 2 ਦਿਨ ਜੋ ਮਰਜ਼ੀ ਕਰੋ।
ਯਾਨੀ ਉਹ 2 ਦਿਨ ਚ ਮੈਂ ਸ਼ਰਾਬ ਦਾ ਵੀ ਨਾਂ ਨਹੀਂ ਲਿਆ, ਯਾਨੀ 2 ਦਿਨ ਜੋ ਮਰਜ਼ੀ ਕਰੋ, ਪਰ ਕੀ 5 ਦਿਨ ਅਸੀਂ ਇਹ ਠੀਕ ਰਹਿ ਸਕੇ ਤਾਂ ਭਾਈ ਫਿਜ਼ੀਕਲ ਵੈਲਬੀਇੰਗ ਦਾ ਅਗਲਾ ਵੀ ਕਾਟਾ ਲਾ ਦਿਓ। ਠੀਕ। ਤੀਜਾ, ਕੀ ਅਸੀਂ ਸ਼ਾਮ ਨੂੰ ਕੰਮਕਾਰ ਤੋਂ ਵਾਪਸ ਮੁੜ ਕੇ ਥਕੇਵਾਂ ਮਹਿਸੂਸ ਕਰ ਰਹੇ ਹਾਂ? ਥਕਾਨ ਮਹਿਸੂਸ ਹੁੰਦੀ ਜੇ, ਤਾਂ ਫਿਰ ਇਹਦੇ ਚ ਵੀ ਇੱਕ ਕਾਟਾ ਲਾ ਲਿਓ। ਯਾਨੀ ਚਾਰ ਚੀਜ਼ਾਂ ਜੋ ਅਸੀਂ ਫਿਜ਼ੀਕਲ ਵੈਲਬੀਇੰਗ ਚ, ਜਿਸ ਚ ਪਹਿਲਾ ਸੀ ਕਿ ਕੀ ਅਸੀਂ ਸਿਹਤ ਪੱਖੋਂ ਠੀਕ ਹਾਂ, ਕੋਈ ਬਿਮਾਰੀ ਨਹੀਂ, ਕੋਈ ਸ਼ੂਗਰ ਨਹੀਂ, ਬਲੱਡ ਪ੍ਰੈਸ਼ਰ ਨਹੀਂ, ਕਿਸੇ ਤਰ੍ਹਾਂ ਦੇ ਗੋਡੇ ਨਹੀਂ ਦੁਖਦੇ, ਕੋਈ ਸਿਰ ਪੀੜ ਨਹੀਂ ਰਹਿੰਦੀ, ਤਾਂ ਭਾਈ ਫਿਰ ਤੁਸੀਂ ਉਹਦੇ ਚੋਂ ਇੱਕ ਨੰਬਰ ਲਾ ਸਕਦੇ ਹੋ। ਪਰ ਫਿਜ਼ੀਕਲ ਵੈਲਬੀਇੰਗ ਜਿਹਨੂੰ ਅਸੀਂ ਗਿਣਦੇ ਹਾਂ, ਚਾਰ ਨੰਬਰਾਂ ਚੋਂ ਗਿਣਿਓ ਕਿੰਨੇ ਕੁ ਨੰਬਰ ਤੁਹਾਡੇ ਆਏ। ਫਿਰ ਅਗਲੀ ਚੀਜ਼ ਚੱਲਦੇ ਹਾਂ, ਇਕੱਲੀ ਅਜੇ ਸਿਹਤ ਦੇ ਪੱਖੋਂ ਹੀ ਚੱਲ ਰਹੇ ਹਾਂ। ਫਿਰ ਆਂਦਾ ਜੇ ਸੋਸ਼ਲ ਵੈਲਬੀਇੰਗ, ਜੋ ਅਗਲੀ ਅਸੀਂ ਜਿਹਨੂੰ ਮਤਲਬ ਨਾਰਮਲ ਤੁਸੀਂ ਹੋ ਕਿ ਨਹੀਂ। ਉਹਦੇ ਚ ਹੁੰਦਾ ਜੇ ਕਿ ਕੀ ਮੇਰੇ ਨਾਲ ਦੇ ਕੁਲੀਗਸ, ਮੇਰੇ ਕੰਮ ਕਰਨ ਵਾਲੇ ਨਾਲ ਦੇ, ਉਹਨਾਂ ਨਾਲ ਮੇਰਾ ਕਿਹੋ ਜਿਹਾ ਰਵੱਈਆ ਜੇ, ਮੈਨੂੰ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਉਹਨਾਂ ਦੇ ਨਾਲ ਬਹਿ ਕੇ, ਕੀ ਮੈਂ ਖੁਸ਼ ਮਹਿਸੂਸ ਕਰਦਾ ਜਾਂ ਮੈਨੂੰ ਸੱਤਵੇਂ ਅਸਮਾਨ ਤੇ ਮੈਂ ਚੜ੍ਹ ਜਾਨਾ, ਯਾਨੀ ਕਿਸ ਤਰੀਕੇ ਦਾ ਤੁਹਾਨੂੰ ਉੱਥੇ ਮਹਿਸੂਸ ਹੁੰਦਾ, ਖਿਝ ਲੱਗਦੀ ਹੈ, ਦੇਖਦੇ ਸਾਰ ਦਿਲ ਕਰਦਾ ਵੀ ਮੈਂ ਪਾਸਾ ਹੀ ਮੋੜ ਕੇ ਲੰਘ ਜਾਵਾਂ। ਯਾਨੀ ਇਹੋ ਜਿਹਾ ਜੇ ਮਾਹੌਲ ਏ ਤਾਂ ਉਹ ਫਿਰ ਕਾਟਾ ਲਾਣਾ ਪਏਗਾ। ਯਾਨੀ ਕਿਸੇ ਨੂੰ ਦੇਖ ਕੇ ਮਨ ਵਿੱਚ ਖਿਝ ਉੱਠਦੀ ਹੋਵੇ, ਤੁਹਾਨੂੰ ਖੁਸ਼ੀ ਨਾ ਮਹਿਸੂਸ ਹੁੰਦੀ ਹੋਵੇ, ਉਹਨੂੰ ਅਸੀਂ ਸਪੋਰਟਿੰਗ ਕਲੀਗਸ ਨਹੀਂ ਗਿਣਦੇ, ਇਹਦੇ ਚ ਕਾਟਾ ਲਾਣਾ ਪਏਗਾ। ਫਿਰ ਦੂਸਰਾ ਹੁੰਦਾ ਜੇ ਇਸੇ ਸੋਸ਼ਲ ਵੈਲਬੀਇੰਗ ਚ ਕੀ ਸਾਡੇ, ਯਾਨੀ ਜਿਹੜੇ ਵਰਕ ਰਿਲੇਸ਼ਨਸ਼ਿਪ ਜਿਹਨੂੰ ਅਸੀਂ ਕਹਿੰਦੇ ਆਂ, ਉਹ ਹੈਲਦੀ ਹੈ, ਯਾਨੀ ਜਿਵੇਂ ਤੁਸੀਂ ਹੋ ਕਿ ਕੀ ਕੈਮਰਾਮੈਨ ਮੈਨੂੰ ਖਿਝ ਤਾਂ ਨਹੀਂ ਦੇ ਰਿਹਾ ਵੀ ਲੇਟ ਆ ਗਿਆ, ਜਲਦੀ ਆ ਗਿਆ, ਇਹ ਛੇਤੀ ਜਾਣਾ, ਅੱਜ ਫੇਰ ਛੁੱਟੀ ਲੈਣੀ ਹੈ। ਜਾਂ ਮਿਸਾਲ ਵਜੋਂ ਅਸੀਂ ਡਾਕਟਰੀ ਪੱਖੋਂ, ਭਾਈ ਅੱਜ ਸਾਡਾ ਸਫਾਈ ਸੇਵਕ ਫੇਰ ਨਸ਼ਾ ਕਰਕੇ ਆ ਗਿਆ, ਹੁਣ ਕੀ ਕਰੀਏ, ਸਾਡੇ ਸਾਰੇ ਹੀ ਬਥੇਰੇ ਕਰਦੇ ਨੇ। ਹਾਂ, ਕੀ ਫੇਰ ਉਹ ਕੰਮ ਨਹੀਂ ਕਰਕੇ ਗਿਆ, ਫੇਰ ਕਿਸੇ ਨੂੰ ਛੇੜ ਗਿਆ। ਯਾਨੀ ਇਹੋ ਜਿਹੇ ਜੇ ਖਿਝ ਕਿਸੇ ਵੀ ਉਸ ਥਾਂ ਤੇ ਕੰਮਕਾਰ ਵਿੱਚ, ਕਲੀਗਸ ਨਹੀਂ ਪਰ ਹੋਰਨਾਂ ਨਾਲ ਉਹ ਵਰਕ ਰਿਲੇਸ਼ਨਸ਼ਿਪ ਤੁਹਾਡਾ ਕਿਸ ਤਰੀਕੇ ਦਾ ਹੈ ਕਿ ਮੇਰਾ ਹੁਣ ਬੌਸ ਆਏ ਹਾਏ ਆ ਗਿਆ, ਹੁਣ ਖਿਝੇਗਾ ਹੀ ਖਿਝੇਗਾ, ਯਾਨੀ ਉਹ ਮਨ 'ਚ ਜਿਹੜੀ ਸੋਚ ਜੇ, ਉਹ ਇੱਥੇ ਵੀ ਉਸੇ ਹਿਸਾਬ ਨਾਲ 2 ਚੋਂ ਤੁਸੀਂ ਨੰਬਰ 1 ਦਿੰਦੇ ਹੋ ਕਿ 0, ਉਹ ਤੁਹਾਡੇ ਹੱਥ ਹੈ। ਪਰ ਇਹ ਫਿਜ਼ੀਕਲ ਵੈਲਬੀਇੰਗ ਦੇ ਨਾਲ ਇੱਕ ਸੋਸ਼ਲ ਵੈਲਬੀਇੰਗ ਵੀ ਇਸੇ ਤਰੀਕੇ ਆਪਣੇ ਆਪ ਨੂੰ ਨੰਬਰ ਦੇਣੇ ਪੈਂਦੇ ਨੇ। ਤੀਸਰਾ ਹੁੰਦਾ ਜੇ ਫਾਈਨੈਂਸ਼ੀਅਲ ਵੈਲਬੀਇੰਗ। ਇਹਦੇ 'ਚ ਹੁੰਦਾ ਹੈ ਕਿ ਕੀ ਮੇਰੀਆਂ ਸੱਧਰਾਂ ਪੂਰੀਆਂ ਹੋ ਰਹੀਆਂ ਨੇ। ਬਹੁਤ ਅਹਿਮ ਗੱਲ ਜੀ ਭਾਜੀ, ਮੇਰਾ ਖਿਆਲ ਇਸ ਤੋਂ ਅਹਿਮ ਗੱਲ ਹੋ ਨਹੀਂ ਸਕਦੀ, ਕਿਉਂਕਿ ਸਾਡੀ ਗੁਰਬਾਣੀ 'ਚ ਵੀ ਕਹਿੰਦੇ ਨੇ, ਜਾਂ ਸਾਨੂੰ ਤਾਂ ਬਹੁਤ ਬਜ਼ੁਰਗ ਵੀ ਵੱਡੇ ਸਮਝਾ ਗਏ ਕਿ ਚਾਦਰ ਵੇਖ ਕੇ ਪੈਰ ਪਸਾਰੋ।
ਯਾਨੀ ਮੇਰੇ ਕੋਲ ਓਨੀ ਨਹੀਂ ਹੈ, ਪਰ ਮੈਨੂੰ ਸ਼ੌਕ ਹੈ ਕਿ ਮੈਂ اوہ ਪੰਜ ਤਾਰਾ ਛੱਡੋ, ਸੱਤ ਤਾਰਾ ਹੋਟਲ ਵਿੱਚ ਮੈਂ ਤਾਰੀਆਂ ਨਹੀਂ ਲਾਣ ਗਿਆ, ਨਹੀਂ, ਮੇਰੀ ਤਾਂ ਉਹ ਸੱਧਰ ਪੂਰੀ ਨਹੀਂ ਹੋ ਰਹੀ। ਸੋ ਉਹ ਚੀਜ਼ ਤੁਹਾਨੂੰ ਕਿਸ ਤਰੀਕੇ ਹੌਲੀ ਹੌਲੀ ਡਿਪਰੈਸ਼ਨ ਵੱਲ ਲਿਜਾਏਗੀ ਕਿ ਮੇਰੇ ਕੋਲ ਦੋ ਕਾਰਾਂ ਨੇ, ਪਰ ਮੈਂ ਉਹ ਨਾਲ ਦੇ ਵਾਲੀ ਜਿਹੜੀ ਵੱਡੀ ਕਾਰ ਗੁਆਂਢੀ ਕੋਲ ਹੈ ਨਾ, ਉਹ ਨਹੀਂ ਲੈ ਸਕਿਆ। ਯਾਨੀ ਉਹ ਦੋ ਕਾਰਾਂ ਵੀ ਨੇ, ਘਰ ਵੀ ਹੈ, ਸਕੂਟਰ ਵੀ ਹੈ, ਬੈਂਕ ਬੈਲੈਂਸ ਵੀ ਹੈ, ਪਰ ਉਹ ਜਿਹੜੀ ਮਨ ਵਿੱਚ اک ਕੁੜਿੱਕੀ ਫਸੀ ਹੋਈ ਵੀ ਉਹਦੇ ਜਿੱਡੀ ਨਹੀਂ ਹੈ। ਸੋ ਇੱਕ ਉਹ ਇਕਨੋਮਿਕ ਪ੍ਰੋਸਪੈਰਿਟੀ ਜਿਹਨੂੰ ਅਸੀਂ ਗਿਣਦੇ ਹਾਂ ਕਿ ਜੇ ਤੁਹਾਨੂੰ ਅਜੇ ਕਿਸੇ ਵੀ ਪਾਸਿਓਂ, ਭਈ ਮੇਰੀ ਵਹੁਟੀ ਸੋਹਣੀ ਨਹੀਂ, ਮੇਰਾ ਬੱਚਾ ਓਨਾ ਨਹੀਂ ਕੰਮ ਕਰ ਸਕਿਆ, ਮੇਰੀ ਨੂੰਹ ਤੰਗ ਕਰ ਰਹੀ ਹੈ, ਯਾਨੀ ਹਰ ਪਾਸਿਓਂ ਉਹ ਚੀਜ਼ ਤੁਹਾਨੂੰ, ਇਹਦੇ 'ਚ ਵੀ ਨੰਬਰ ਆਪਣੇ ਆਪ ਤੁਹਾਨੂੰ ਦੇਣੇ ਪੈਣਗੇ। ਫਿਰ ਹੁੰਦਾ ਜੀ ਇੱਕ ਫਰੀਡਮ, ਯਾਨੀ ਫਾਈਨੈਂਸ਼ੀਅਲ ਦਾ ਮਤਲਬ ਜਿਹਨੂੰ ਅਸੀਂ ਵੈਲ ਬੀਇੰਗ 'ਚ ਦੋ ਨੰਬਰਾਂ ਦਾ ਵੀ ਇਹ ਹੈਗਾ ਜੇ। ਫਰੀਡਮ ਦਾ ਮਤਲਬ ਜੇ ਕੀ ਤੁਹਾਨੂੰ ਆਜ਼ਾਦੀ ਹੈ, ਅੱਜ ਮੇਰਾ ਚਿੱਤ ਕਰ ਰਿਹਾ ਮੈਂ ਨਵੀਂ ਕਮੀਜ਼ ਲੈ ਕੇ ਆਵਾਂ, ਤੁਹਾਨੂੰ ਕਿਸੇ ਨੂੰ ਪੁੱਛਣਾ ਤਾਂ ਨਹੀਂ ਪੈਂਦਾ, ਤੁਹਾਨੂੰ ਲੱਗਦਾ ਵੀ ਇਜਾਜ਼ਤ ਦੀ ਲੋੜ ਨਹੀਂ, ਮੈਂ ਆਪਣੇ ਆਪ ਜਾ ਕੇ ਖਰੀਦ ਕੇ ਆ ਸਕਦਾ ਬਈ ਮੈਂ ਆਪਣੇ ਲਈ, ਯਾਨੀ ਇਹ ਨਹੀਂ ਕਿ ਘਰ ਲਈ ਫਲ ਖਰੀਦ ਰਿਹਾ, ਸਬਜ਼ੀ ਖਰੀਦ ਰਿਹਾ, ਉਹ ਇਸ 'ਚ ਨਹੀਂ ਹੈ। ਮੇਰੀ ਆਪਣੀ ਆਜ਼ਾਦੀ ਹੈ ਕਿ ਮੈਂ ਆਪਣੀ ਮਰਜ਼ੀ ਦੀ ਅੱਜ ਚੀਜ਼ ਲੈ ਆਵਾਂ, ਜਾਂ ਕੋਈ ਔਰਤ ਹੈ, ਮੈਂ ਲਿਪਸਟਿਕ ਆਪਣੀ ਮਰਜ਼ੀ ਦੀ ਖਰੀਦਣੀ ਹੈ, ਉਸ ਤੇ ਟੋਕਾ ਟੁਕਾਈ ਨਹੀਂ ਹੋਏਗੀ। ਸੋ ਇਹ ਚੀਜ਼ਾਂ ਨੇ ਤੁਹਾਡੀ ਜਿਹੜੀ ਫਾਈਨੈਂਸ਼ੀਅਲ ਵੈਲ ਬੀਇੰਗ 'ਚ 2 ਪੁਆਇੰਟ ਤੁਸੀਂ ਇਹਦੇ ਹਿਸਾਬ ਨਾਲ ਦੇਣੇ ਹੁੰਦੇ ਨੇ। ਫਿਰ ਆਂਦਾ ਜੇ ਕਮਿਊਨਿਟੀ ਵੈਲ ਬੀਇੰਗ। ਹੁਣ ਇਹਦੇ 'ਚ ਹੁੰਦਾ ਜੇ ਕਿ ਤੁਹਾਨੂੰ ਯਾਨੀ ਸੇਫ ਤੇ ਸਿਕਿਉਰ ਤੁਹਾਨੂੰ ਆਲਾ ਦੁਆਲਾ ਜਾਪਦਾ, ਵੀ ਤੁਹਾਨੂੰ ਲੱਗਦਾ ਕਿ ਮੈਂ ਸ਼ਾਮ ਨੂੰ, ਰਾਤ ਨੂੰ ਇਕੱਲਿਆਂ 12 ਵਜੇ ਆ ਰਿਹਾ, ਜਾਂ ਮੇਰੀ ਧੀ 12 ਵਜੇ ਰਾਤ ਮੁੜੇਗੀ, ਕੋਈ ਪਰਵਾਹ ਹੀ ਨਹੀਂ, ਕੀ ਗੱਲ ਹੈ, ਲੰਮੀਆਂ ਤਾਣ ਕੇ ਸੁੱਤੇ ਆ, ਕੁਛ ਨਹੀਂ ਹੁੰਦਾ ਉਹਨੂੰ। ਯਾਨੀ ਕਿ ਇਹੋ ਜਿਹਾ ਸਿਕਿਉਰ ਮਾਹੌਲ ਹੈ ਵੀ ਮੈਨੂੰ ਘਰ 'ਚ ਜੰਦਰਾ ਲਾਉਣ ਦੀ ਲੋੜ ਨਹੀਂ, ਜਿੱਥੇ ਮੈਂ ਸੇਵਿੰਗ ਰੱਖੀ ਹੈ, ਖੁੱਲ੍ਹੀ ਅਲਮਾਰੀ, ਕੋਈ ਚੱਕਰ ਹੀ ਨਹੀਂ, ਇਹਨੂੰ ਕਿਹਨੇ ਹੱਥ ਲਾਣਾ। ਯਾਨੀ ਜੇ ਇਹੋ ਜਿਹੀ ਸਿਕਿਉਰਿਟੀ ਸਾਨੂੰ ਫੀਲ ਹੋ ਰਹੀ ਹੈ ਤਾਂ ਫਿਰ 1 ਨੰਬਰ ਦੇ ਦਿਓ। ਜੇ ਲੱਗਦਾ ਵੀ ਰਾਤ 12 ਵਜੇ ਧੀ ਆ ਰਹੀ ਹੈ ਤਾਂ ਮੈਨੂੰ ਡਰ ਹੈ, ਜਾਂ ਮੈਂ ਆਪਣੇ ਪੈਸੇ ਜਾਂ ਜਿੱਥੇ ਜਿਊਲਰੀ ਰੱਖੀ ਹੈ ਮੈਨੂੰ ਜੰਦਰਿਆਂ 'ਚ ਰੱਖਣੀ ਪੈ ਰਹੀ ਹੈ, ਤਾਂ ਇਹਨੂੰ 0 ਦੇਣਾ ਹੀ ਪੈਣਾ। ਸੋ ਇਹ ਜਿਹੜਾ ਸੇਫ ਤੇ ਸਿਕਿਉਰ ਪਲੇਸ ਜਾਂ ਜਿੱਥੇ ਤੁਸੀਂ ਕੰਮ ਕਰਨ ਜਾ ਰਹੀ ਹੈ ਕੋਈ ਔਰਤ, ਉਹਨੂੰ ਲੱਗਦਾ ਹੈ ਕਿ ਮੇਰੇ ਨਾਲ ਕਿਸੇ ਕਿਸਮ ਦੀ ਛੇੜਖਾਨੀ ਨਹੀਂ ਹੋਏਗੀ, ਮੈਨੂੰ ਕੋਈ ਟਿੱਚਰ ਨਹੀਂ ਕੀਤੀ ਜਾਏਗੀ ਜਾਂ ਕੋਈ ਹੋਰ, ਯਾਨੀ ਇਹੋ ਜਿਹੇ ਮਾਹੌਲ ਦੇ ਵਿੱਚ ਇਹਨੂੰ 5 ਨੰਬਰ ਦਿੱਤੇ ਗਏ ਨੇ ਇੱਕੋ ਇੱਕ, ਯਾਨੀ ਕਮਿਊਨਿਟੀ ਵੈਲ ਬੀਇੰਗ ਵਿੱਚ। ਤੇ ਖਿਮਾ ਕਰਿਓ, ਇਹਦੇ ਤੇ 2.5 ਲੱਖ ਬੰਦਿਆਂ ਤੋਂ ਇਸ ਇੱਕੋ ਪੁਆਇੰਟ ਤੇ ਜਦੋਂ ਪੁੱਛਿਆ ਗਿਆ, ਤੁਸੀਂ ਮੰਨੋਗੇ ਵੀ 2.5 ਲੱਖ ਚੋਂ ਸਿਰਫ ਸੱਤ ਬੰਦੇ ਸੀ ਜਿਨ੍ਹਾਂ ਨੇ ਕਿਹਾ, ਪਰਸੈਂਟੇਜ ਆਪੇ ਕੱਢ ਲਿਓ, ਜਿਨ੍ਹਾਂ ਨੇ ਕਿਹਾ ਵੀ ਹਾਂਜੀ ਮੈਂ ਕਮਿਊਨਿਟੀ ਵੈਲ ਬੀਇੰਗ 'ਚ ਬਿਲਕੁਲ ਸੁਰੱਖਿਅਤ ਮਹਿਸੂਸ ਕਰ ਰਿਹਾ।
ਹਾਂਜੀ, ਹਾਂਜੀ।
ਵਰਨਾ 2.5 ਲੱਖ ਚੋਂ ਸੱਤ ਨੂੰ ਕੱਢ ਦਿਓ ਤੇ ਹਰ ਇੱਕ ਨੇ ਹੀ ਕਿਹਾ ਜੀ ਮੈਂ ਇਨਸਿਕਿਉਰ ਹਾਂ, ਮੈਂ ਪੈਸੇ ਤਾਂ ਬਾਹਰ ਰੱਖ ਹੀ ਨਹੀਂ ਸਕਦਾ, ਸੋਚ ਵੀ ਨਹੀਂ ਸਕਦਾ।
ਤੇ ਮੈਂ ਆਪ ਆਪਣੇ ਆਪ ਨੂੰ ਕਿੱਥੇ ਸੁਰੱਖਿਅਤ ਮੰਨਾਂ, ਕਿਤੇ ਵੀ ਗੋਲੀ ਵੱਜ ਜਾਏਗੀ ਜਾਂ ਕੁਛ ਵੀ ਹੋ ਜਾਏਗਾ। ਸੋ ਮੈਂ ਧੀ ਨਹੀਂ ਰਾਤ 12 ਵਜੇ ਤੱਕ ਬਾਹਰ ਕੱਢ ਸਕਦਾ। ਯਾਨੀ ਮੈਂ ਸਿਰਫ ਇੰਡੀਆ ਦੀ ਗੱਲ ਨਹੀਂ ਕਰ ਰਹੀ, ਬਾਹਰਲੇ ਮੁਲਕਾਂ ਵਿੱਚ ਵੀ ਜਿੱਥੇ ਕਹਿੰਦੇ ਨੇ ਚੋਰੀ ਚਕਾਰੀ ਹੋਣੀ ਨਹੀਂ, ਉਹਨਾਂ ਥਾਵਾਂ ਤੇ ਵੀ ਉਹ ਮੰਨਦੇ ਨੇ ਕਿ ਸਾਨੂੰ ਆਪਣੇ ਪੈਸੇ ਨੂੰ ਇਸ ਤਰ੍ਹਾਂ ਅਸੀਂ ਖੁੱਲ੍ਹਾ ਨਹੀਂ ਛੱਡ ਸਕਦੇ। ਸੋ ਇਹ ਇੱਕ ਬੜੀ ਅਹਿਮ ਗੱਲ ਹੈ ਜੋ ਸਾਨੂੰ ਪਤਾ ਨਹੀਂ ਲੱਗਦਾ, ਪਰ ਸਾਡੇ ਅਵਚੇਤਨ ਮਨ 'ਚ ਇਹ ਸਾਨੂੰ ਬੀਜ ਬੋ ਦਿੰਦਾ ਜੇ ਕਿਤੇ ਨਾ ਕਿਤੇ ਡਿਪਰੈਸ਼ਨ ਦਾ। ਇੱਕ ਆਖਰੀ ਹੋਰ ਪੁਆਇੰਟ ਜੇ ਇਜਾਜ਼ਤ ਦਿਓ ਤਾਂ ਇਹ ਵੈਲ ਬੀਇੰਗ ਦਾ ਤੁਸੀਂ ਸਮਝ
ਇੱਕ ਮੈਂ ਡਾਕਟਰ ਸਾਹਿਬ ਇਹਦੇ ਤੇ ਇਲਾਵਾ ਇੱਕ ਇਹਦਾ ਏਜ ਰਿਲੇਟਡ ਵੀ ਇਸ਼ੂ ਹੈਗਾ ਵੀ ਇੱਕ ਸਰਟਨ ਏਜ ਦੇ ਵਿੱਚ ਜ਼ਿਆਦਾ ਡਿਪਰੈਸ਼ਨ ਦਾ ਮਸਲਾ ਆਉਂਦਾ। ਇਹ ਸਾਰੇ ਪੁਆਇੰਟ ਤਾਂ ਤੁਹਾਡੇ ਹੈ।
ਹਾਂਜੀ, ਹਾਂਜੀ, ਬਿਲਕੁਲ। ਮੈਂ ਉਸ ਤੋਂ ਅਗਲਾ ਤੁਹਾਡਾ ਇਹੀ ਬੜਾ ਅਹਿਮ ਪੁਆਇੰਟ ਲਵਾਂਗੀ। ਹੁਣ ਇੱਕ ਲਾਸਟ ਹੁੰਦਾ ਜੇ ਕੈਰੀਅਰ ਵੈਲ ਬੀਇੰਗ। ਹਾਂਜੀ। ਯਾਨੀ ਉਸ ਏਜ ਦੇ, ਮੈਂ ਤੁਸੀਂ ਏਜ ਦੇ ਵੱਲੋਂ ਹੀ ਪੁੱਛਿਆ, ਤਾਂ ਇਹ ਏਜ ਉਸ ਥਾਂ ਤੇ ਆ ਜਾਂਦੀ ਜੇ ਜਿੱਥੇ ਤੁਸੀਂ ਆਪਣਾ, ਯਾਨੀ ਅੱਗੇ ਮੈਂ ਹੁਣ ਕੀ ਕਰਨਾ ਹੈ, ਯਾਨੀ ਅਬਵ 10ਵੀਂ ਜਮਾਤ ਦੇ ਨੂੰ ਅਸੀਂ ਲੈਂਦੇ ਹਾਂ। ਜੋ ਇਹ ਵੈਲ ਬੀਇੰਗ ਵੀ ਅਸੀਂ ਗਿਣ ਰਹੇ ਹਾਂ, ਇਹ ਆਮ ਤੌਰ ਤੇ ਅਸੀਂ ਗਿਣਦੇ ਹਾਂ ਕਿ 14-15 ਸਾਲ ਤੋਂ ਉੱਪਰ ਤੋਂ ਲੈ ਕੇ 100 ਸਾਲ ਤੱਕ ਦੇ ਬੰਦਿਆਂ ਲਈ। ਪਰ ਉਸ ਤੋਂ ਛੋਟੀ ਉਮਰ 'ਚ ਕਿਹੜੀ ਹੁੰਦੀ ਹੈ, ਉਹ ਵੀ ਆਪਾਂ ਗੱਲ ਕਰਾਂਗੇ। ਹੁਣ ਇਹਦੇ ਵਿੱਚ ਹੁੰਦਾ ਹੈ ਕਿ ਤੁਹਾਨੂੰ ਕਿੰਨੀ ਕੁ ਮੋਟੀਵੇਸ਼ਨ ਮਿਲ ਰਹੀ ਹੈ। ਇਹ ਵੀ ਦੋ ਨੰਬਰ ਇਹਨੂੰ ਆਪਣੇ ਆਪ ਨੂੰ ਦੇਣੇ ਪੈਂਦੇ ਨੇ ਕਿ ਮੈਨੂੰ ਚੁਫੇਰਿਓਂ ਹੱਲਾਸ਼ੇਰੀ ਮਿਲੀ ਵੀ ਵਾਹ ਬਈ ਵਾਹ, ਕਮਾਲ ਹੀ ਕਰ ਰਹੇ ਹੋ, ਛੱਡ ਓਏ ਡਾਕਟਰੀ ਨੂੰ ਕੀ ਕਰਨਾ ਤੂੰ, ਇਹਦੇ 'ਚ ਕੋਈ ਗੱਲ ਨਹੀਂ, ਆਪਾਂ ਬਹੁਤ ਵਧੀਆ ਇੰਜੀਨੀਅਰ ਵੀ ਨਹੀਂ ਬਣ ਕੇ ਦੇਖਣਾ, ਛੱਡ ਪਰਾਂ ਤੂੰ ਫੋਟੋਗ੍ਰਾਫਰ ਬਣ, ਇਹੋ ਜਿਹਾ ਕਮਾਲ ਦਾ ਤੇਰੇ ਕੋਲ ਹੁਨਰ ਹੈ, ਉਹ ਤੂੰ ਛੱਡ ਪੜ੍ਹਾਈ ਪੜੂਈ, ਚੱਲ ਆਪਾਂ ਬੈਡਮਿੰਟਨ ਤੇ ਹੀ ਲੱਗਦੇ ਆਂ, ਜ਼ੋਰ ਲਾਉਂਦੇ ਆਂ। ਯਾਨੀ ਇਹੋ ਜਿਹੀ ਮੋਟੀਵੇਸ਼ਨ ਮਿਲ ਰਹੀ ਹੈ ਕਿ ਸਾਰਾ ਦਿਨ ਜੁੰਡੇ ਪੱਟੇ ਜਾ ਰਹੇ ਆ, ਗਾਲੀ ਗਲੋਚ ਹੋ ਰਿਹਾ, ਪੜ੍ਹ, ਪੜ੍ਹ, ਪੜ੍ਹ ਤੇ ਪੜ੍ਹ। ਯਾਨੀ ਉਹ ਮੋਟੀਵੇਸ਼ਨ ਹੈ ਜਾਂ ਨਹੀਂ ਹੈ। ਦੂਸਰੀ ਇੰਪੋਰਟੈਂਟ ਚੀਜ਼ ਹੈ ਕਿ ਗੋਲ ਅਚੀਵਮੈਂਟ ਤੁਹਾਡੀ ਕਿੰਨੀ ਕੁ ਪੋਸਿਬਿਲਿਟੀ ਹੈ। ਯਾਨੀ ਤੁਹਾਨੂੰ ਲੱਗਦਾ ਹੈ ਕਿ ਮੈਂ ਅੱਗੇ ਪੜ੍ਹ ਸਕਦਾ, ਮੇਰੇ ਨੰਬਰ ਬਹੁਤ ਨੇ। ਯਾਨੀ ਜਿਵੇਂ ਮੈਂ ਐਗਜ਼ਾਮਪਲ ਦਿੰਨੀ ਆ ਕਿ ਸਾਡੇ ਇੱਕ ਰਿਕਸ਼ੇ ਵਾਲੇ ਦੀ ਬੇਟੀ ਨੇ ਕਲੀਅਰ ਕੀਤਾ ਨੀਟ, ਸਭ ਕੁਝ ਹੋਇਆ, ਪਰ ਵਿਚਾਰੀ ਦੀ ਉਹ ਹਸਰਤ ਰਹਿ ਗਈ, ਡਾਕਟਰ ਬਣ ਨਹੀਂ ਸਕੀ ਕਿਉਂਕਿ ਪੈਸੇ ਨਹੀਂ ਸਨ ਇੰਨੀ ਫੀਸ ਭਰਨ ਦੇ। ਬੜੀਆਂ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ, ਪਰ ਕੁਝ ਵੀ ਉਹਦੇ ਲਈ ਹੋਇਆ ਨਹੀਂ। ਸੋ ਇਹ ਇੱਕ ਹੋਰ ਜੇ ਕਿ ਜੇ ਮੇਰਾ ਗੋਲ ਅਚੀਵ ਹੀ ਨਹੀਂ, ਮੈਂ ਸਭ ਕੁਝ ਵੀ ਕਰ ਲਿਆ ਪਰ ਸਿਰਫ ਪੈਸੇ ਖੁਣੋਂ ਹੀ ਰਹਿ ਜਾਵਾਂ, ਨਹੀਂ ਕਰ ਸਕਦਾ। ਸੋ ਇਹ ਚੀਜ਼ਾਂ ਨੇ ਸਾਰੀ। ਜੇ ਇਹਦੇ ਚ ਵੈਲ ਬੀਇੰਗ ਹੀ ਨਹੀਂ ਹੈ ਤਾਂ ਸਮਝੋ ਡਿਪਰੈਸ਼ਨ ਇੱਥੋਂ ਸ਼ੁਰੂ ਹੋ ਜਾਣੀ ਹੈ, ਜਿਹੜੀ ਅਸੀਂ ਜਦੋਂ ਬਹੁਤ ਐਡਵਾਂਸਡ ਸਟੇਜ 'ਚ ਡਿਪਰੈਸ਼ਨ ਚਲੀ ਜਾਂਦੀ ਹੈ, ਉਦੋਂ ਅਸੀਂ ਕਹਿੰਦੇ ਹਾਂ ਵੀ ਸਾਨੂੰ ਡਿਪਰੈਸ਼ਨ ਹੋ ਗਈ ਤਾਂ ਜੀ ਸਾਰਾ ਹੀ ਜਕੜਿਆ ਪਿਆ ਸਮਾਜ, ਪਰ ਅਸਲ 'ਚ ਅਸੀਂ ਇਹ ਲੱਭਦੇ ਨਹੀਂ। ਹੁਣ ਗੱਲ ਕਰੀਏ ਛੋਟੀ ਉਮਰ, ਤੁਸੀਂ ਕਿਹਾ ਉਮਰ ਦੇ ਹਿਸਾਬ ਨਾਲ। ਦੇਖੋ, ਡਿਪਰੈਸ਼ਨ ਆਉਣ ਲਈ ਤੁਹਾਨੂੰ ਕੁਝ ਸਮਾਂ ਲੱਗਦਾ ਹੈ। ਸੋ ਛੋਟੇ ਬੱਚਿਆਂ ਦੀ ਖਾਸੀਅਤ ਇਹ ਹੈ ਕਿ ਉਹ ਲੜਾਈ ਵੀ ਕਰਦੇ ਨੇ ਨਾ, ਭੁੱਲ ਜਾਂਦੇ ਨੇ, ਉਹ ਬਹੁਤੀ ਦੇਰ ਰੱਖਦੇ ਨਹੀਂ।
ਯਾਨੀ ਜੋ ਗੁਰਬਾਣੀ 'ਚ ਜਿਵੇਂ ਬੜੀ ਬੇਸ਼ਕੀਮਤੀ ਗੱਲਾਂ ਨੇ, ਖਿਮਾ ਕਰ ਦੇਣਾ, ਉਹ ਬੱਚਿਆਂ ਨੂੰ ਆਉਂਦਾ ਹੈ, ਅਸੀਂ ਨਹੀਂ ਕਰਦੇ। ਬਿਲਕੁਲ ਇਸੇ ਤਰ੍ਹਾਂ ਕਿ ਕੁਝ ਹੈ ਸ਼ੇਅਰਿੰਗ, ਉਹ ਬਿਲਕੁਲ ਨਹੀਂ ਅਸੀਂ ਕਰਦੇ। ਸ਼ੇਅਰਿੰਗ ਦਾ ਤਾਂ ਮਤਲਬ ਹੀ ਨਹੀਂ ਵੀ ਸਾਡੇ ਕੋਲ ਹੈਗਾ, ਅਸੀਂ ਕਿਉਂ ਦੇਣਾ ਕਿਸੇ ਹੋਰ ਨੂੰ। ਇਸੇ ਤਰ੍ਹਾਂ ਜੋ ਅਸੀਂ ਹੱਕ ਪਰਾਇਆ ਨਾਨਕਾ, ਯਾਨੀ ਅਸੀਂ ਹੱਕ ਖੋਹਣ 'ਚ ਯਕੀਨ ਰੱਖਦੇ ਹਾਂ, ਭਾਵੇਂ ਕੋਈ ਪਹਿਲੇ ਨੰਬਰ ਤੇ ਆ ਰਿਹਾ, ਸਿਫਾਰਿਸ਼ ਨਾਲ ਦੱਬ ਕੇ ਉਸ ਤੋਂ ਅਗਾਂਹ ਲੰਘ ਜਾਈਏ, ਨੌਕਰੀ ਹੈ ਤਾਂ ਕਿਸੇ ਹੋਰ ਨੂੰ ਪਿਛਾਂਹ ਧੱਕ ਕੇ ਅਸੀਂ ਉਹ ਲੈ ਲਈਏ। ਯਾਨੀ ਅਸੀਂ ਉਹ ਸੋਚ ਆਪਣੇ ਮਨ ਵਿੱਚ ਰੱਖ ਲਈਏ, ਇੱਕ ਰੇਸ ਦੇ ਵਿੱਚ ਸ਼ਾਮਲ ਹੋ ਗਏ ਕਿ ਸਾਰੇ ਦੇ ਸਾਰਿਆਂ ਨੇ ਇੱਕ ਦੌੜ 'ਚ ਸ਼ਾਮਲ ਨੇ, ਕੌਣ ਅੱਗੇ ਲੰਘੇਗਾ। ਕਿਸੇ ਵੀ ਇੱਕ ਵੀ ਅਜਿਹਾ ਨਹੀਂ ਜਿਹੜਾ ਤਸੱਲੀ ਨਾਲ ਬਹਿ ਜਾਏ ਵੀ ਹਾਂ ਜੀ, ਅੱਜ ਜੋ ਮੈਂ ਹਾਸਲ ਕਰ ਲਿਆ, ਇਹ 10 ਸਾਲ ਪਹਿਲਾਂ ਮੈਂ ਮੰਗਦਾ ਸੀ ਵੀ ਇਸ ਥਾਂ ਤੇ ਪਹੁੰਚਾਂ ਤੇ ਮੈਨੂੰ ਮਿਲ ਗਿਆ। ਉਸ ਸਮੇਂ 'ਚ ਅਸੀਂ ਖੁਸ਼ੀ ਮਹਿਸੂਸ ਨਹੀਂ ਕਰਦੇ। ਤਾਂ ਇਹ ਚੀਜ਼ ਬੱਚਿਆਂ 'ਚ ਇਹ ਵਾਕਈ ਉਹ ਮੌਜੂਦ ਹੈ। ਉਹਨਾਂ ਨੂੰ ਤਾਂ ਸਿਰਫ ਸਾਹਮਣੇ ਦਿਖਣਾ ਚਾਹੀਦਾ ਹੈ ਕਿ ਬੰਦੇ ਨੇ ਤਿੰਨ ਨਿੱਛਾਂ ਮਾਰੀਆਂ ਤੇ ਉਹ ਮੰਜੇ ਤੋਂ ਉਲਟ ਜਾਣਗੇ ਲੋਟ-ਪੋਟ ਹੋ ਕੇ, ਹੱਸ-ਹੱਸ ਕੇ, ਯਾਨੀ ਉਹਨਾਂ ਨੂੰ ਦੇਖ ਕੇ ਬੰਦਾ ਹੱਸ ਪੈਂਦਾ ਹੈ, ਉਹਨਾਂ ਨੂੰ ਕੋਈ ਕਾਰਨ ਨਹੀਂ ਚਾਹੀਦਾ ਹੁੰਦਾ। ਅਸੀਂ ਕਿੰਨੀ ਕੁ ਦਿਨ ਵਿੱਚ ਖੁੱਲ੍ਹ ਕੇ ਹੱਸਦੇ ਹਾਂ? ਲੋਕ ਕਹਿੰਦੇ ਨੇ ਪਾਗਲ ਹੈ, ਹੱਸੀ ਜਾਂਦਾ ਹੈ। ਸੋ ਜੇ ਅਸੀਂ ਵਾਕਈ ਚਿੰਤਾ ਮੁਕਤ ਹੋਣਾ ਚਾਹੁੰਦੇ ਹਾਂ ਨਾ, ਤਾਂ ਸਾਨੂੰ ਇਹ ਚੀਜ਼ਾਂ ਤਾਂ ਅਪਣਾਉਣੀਆਂ ਪੈਣੀਆਂ ਬੱਚਿਆਂ ਵਾਲੀਆਂ। ਆਓ ਵੰਡ ਕੇ ਕੁਛ ਦੇਖੀਏ ਕਿੰਨੀ ਖੁਸ਼ੀ ਮਿਲਦੀ।
ਡਾਕਟਰ ਸਾਹਿਬ, ਇੱਕ ਯੋਗਾ ਵਾਲੇ ਵੀ ਸਵੇਰੇ ਸਵੇਰੇ ਹਸਾਉਣ ਲੱਗੇ ਹੁੰਦੇ, ਉਹਦਾ ਵੀ ਕੋਈ ਇੰਪੈਕਟ ਹੁੰਦਾ?
ਨਹੀਂ, ਬਿਲਕੁਲ ਵੀ ਨਹੀਂ। ਨਕਲੀ ਹਾਸਾ, ਬਿਲਕੁਲ ਕੁਝ ਵੀ ਨਹੀਂ ਕਰਨਾ ਜੀ। ਦਰਅਸਲ ਸਾਡੇ ਮਨ ਦੀ ਸੈਟਿਸਫੈਕਸ਼ਨ ਹੈ। ਇੱਥੇ ਖਿੜਖਿੜਾ ਕੇ, ਮੂੰਹ ਖੋਲ੍ਹ ਖੋਲ੍ਹ ਕੇ ਉੱਚੀ ਉੱਚੀ ਹਾ ਹਾ ਕਰ ਲਿਆ, ਪਤਾ ਹੁੰਦਾ ਨਿਕਲਦੇ ਸਾਰ, ਤੇ ਲਫ਼ਜ਼ ਪਹਿਲਾਂ ਬੋਲਦੇ ਨੇ ਸੌਰੀ ਦਾ, ਗਲਾ ਥੱਕ ਗਿਆ ਬੋਲ ਬੋਲ ਕੇ। ਯਾਨੀ ਉਸੇ ਅਸੀਂ ਜੋ ਸ਼ਬਦ ਕੱਢਦੇ ਹਾਂ, ਉਹ ਦੱਸਦਾ ਸਾਨੂੰ ਕਿ ਕੀ ਮਾਨਸਿਕ ਤਣਾਅ ਘਟਿਆ ਜਾਂ ਨਹੀਂ। ਉਹ ਸਾਡੀ ਬੋਲ ਬਾਣੀ ਇੱਕਦਮ ਦੱਸ ਦਿੰਦੀ ਹੈ ਵੀ ਨਹੀਂ ਜੀ ਨਹੀਂ, ਉਹ ਉੱਥੇ ਦਾ ਉੱਥੇ ਸੀ, ਤਣਾਅ ਨਹੀਂ ਛੰਡਿਆ ਗਿਆ, ਸਿਰਫ ਗਲਾ ਫਾੜ ਫਾੜ ਕੇ ਅਸੀਂ ਗਲੇ ਦੇ ਵੋਕਲ ਕਾਰਡ ਨੂੰ ਥੋੜ੍ਹਾ ਜਿਹਾ ਤਣਾਅ ਦੇ ਦਿੱਤਾ ਹੈ, ਪਰ ਹਾਰਮੋਨ ਸਟ੍ਰੈਸ ਵਾਲੇ ਬਿਲਕੁਲ ਨਹੀਂ ਜੇ ਘਟੇ।
ਤੇ ਡਾਕਟਰ ਸਾਹਿਬ, ਇਹ ਕਿਵੇਂ, ਮਤਲਬ ਇਹ ਸਾਰੇ ਕਾਸੇ ਤੋਂ ਕਿਵੇਂ ਬਚਿਆ ਕਿਵੇਂ ਜਾਵੇ, ਇਲਾਜ ਕੀ ਇਹਦਾ ਹੋ ਸਕਦਾ ਹੈ? ਇੱਕ ਤਾਂ ਕੁਝ ਥਾਂ ਤੇ ਤਾਂ ਮੈਡੀਸਨ ਵੀ ਦਿੰਦੇ ਆ, ਇਹ ਮੈਡੀਸਨ ਤੋਂ ਬਿਨਾਂ ਕੀ ਇਲਾਜ ਹੋਵੇ? ਕੁਝ ਤਾਂ ਇਸ਼ਾਰੇ ਤੁਸੀਂ ਕੀਤੇ ਆ, ਪਰ ਕੀ ਤੁਹਾਨੂੰ ਲੱਗਦਾ ਵੀ ਜਦੋਂ ਬੰਦਾ ਪੀੜਤ ਹੀ ਹੋ ਜਾਂਦਾ, ਉਹ ਇਲਾਜ ਕਿਵੇਂ ਹੋਊਗਾ?
ਦੇਖੋ ਜੀ, ਸਭ ਤੋਂ ਇੰਪੋਰਟੈਂਟ ਚੀਜ਼ ਜੋ ਠੀਕ ਕਰਨ ਵਾਲੀ ਬਿਨਾਂ ਦਵਾਈਆਂ ਦੇ, ਉਹ ਹੈ ਮੈਂ ਦਾ ਤਿਆਗ। ਉਹ ਭਾਈ, ਮੇਰੇ ਤੋਂ ਉਤਾਂਹ ਕੌਣ?
ਮੈਂ ਹੀ ਮੈਂ ਆਂ। ਮੈਂ ਨਾ ਗਿਆ ਤਾਂ ਇਹ ਢਹਿ ਜਾਣੀ ਹੈ ਬਿਲਡਿੰਗ, ਇਹ ਤਾਂ ਦੁਨੀਆ ਮੇਰੇ ਸਿਰ ਤੇ ਖੜ੍ਹੀ ਹੈ ਜੀ, ਮਜਾਲ ਹੈ ਕੋਈ ਸੱਜੇ ਤੋਂ ਖੱਬੇ ਹੋ ਜਾਵੇ ਮੇਰੇ ਤੋਂ ਇਲਾਵਾ। ਸੋ ਜਿਸ ਦਿਨ ਅਸੀਂ ਆਪਣੇ ਆਪ ਨੂੰ ਇੰਡਿਸਪੈਂਸਿਬਲ ਸਮਝਣਾ ਬੰਦ ਕਰ ਦਿਆਂਗੇ ਨਾ ਭਈ, ਉਸੇ ਦਿਨ ਅਸੀਂ ਇੱਕ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋਗੇ ਵਿਕਸਿਤ ਮੁਲਕਾਂ 'ਚ ਪ੍ਰੋਫੈਸਰ ਪਤਾ ਜੇ ਕੀ ਕਰਦੇ ਨੇ? ਆਪਣੇ ਜੂਨੀਅਰਸ ਨੂੰ ਰੱਜ ਕੇ ਅਗਾਂਹ ਆਉਣ ਵਿੱਚ ਮਦਦ ਕਰਦੇ ਨੇ। ਸ਼ਾਬਾਸ਼ ਓਏ, ਕਮਾਲ ਕੀਤੀ ਹੈ, ਆਹ ਲਓ ਜੀ, ਮੈਂ ਤੁਹਾਨੂੰ ਐਪਰੀਸੀਏਸ਼ਨ ਲੈਟਰ ਦਿੰਨਾ। ਤੇ ਮੈਨੂੰ ਪਤਾ ਜੇ ਸਾਡੇ ਪ੍ਰੋਫੈਸਰਾਂ ਦਾ, ਮੈਂ ਆਪ ਆਂ ਹੁਣ ਪ੍ਰੋਫੈਸਰ, ਮੈਨੂੰ ਸਮਝ ਹੈ। ਤੇ ਜਦੋਂ ਅਸੀਂ ਆਪਣੇ ਪ੍ਰੋਫੈਸਰਾਂ ਨੂੰ ਇੱਥੇ ਕਹਿੰਦੇ ਆਂ ਨਾ, ਆਪਣੇ ਵਿਦਿਆਰਥੀਆਂ ਨੂੰ ਲਿਖ ਕੇ ਦੇ ਦਿਓ, ਸੱਚ ਜਾਣਿਓ, ਅੰਦਰ ਨਾ ਕੁਛ ਮਰਦਾ ਹੈ ਵੀ ਇਹਨੂੰ ਮੈਂ ਆਪਣੇ ਵਿਦਿਆਰਥੀ ਨੂੰ ਅਗਾਂਹ ਕਰਤਾ, ਮੇਰੇ ਬਰਾਬਰ ਕੱਲ੍ਹ ਨੂੰ ਆ ਕੇ ਬਹਿ ਜਾਏਗਾ। ਯਾਨੀ ਉਹ ਚੀਜ਼ ਅਸੀਂ ਦੇ ਨਹੀਂ ਸਕਦੇ। ਐਪਰੀਸੀਏਸ਼ਨ ਜਿੱਦਣ ਸਾਨੂੰ ਕਰਨੀ ਆ ਗਈ ਨਾ, ਸ਼ਾਬਾਸ਼ ਏ ਬਈ, ਕਮਾਲ ਕੀਤੀ ਹੈ। ਉਹ ਉਸਤਾਦ ਹੁੰਦੇ ਸਨ, ਇਹ ਨਹੀਂ ਕਿ ਨਹੀਂ ਹੋਇਆ ਕਰਦੇ ਸਨ। ਤੁਹਾਨੂੰ ਚੇਤੇ ਹੋਏਗਾ ਤੁਹਾਡੇ ਉਸਤਾਦ ਕਿਵੇਂ, ਜੇ ਉਹ ਪੁਰਾਣੇ ਸਮਿਆਂ 'ਚ ਮੈਨੂੰ ਪਾਪਾ ਜੀ ਵੀ ਦੱਸਦੇ ਸਨ, ਪ੍ਰੋਫੈਸਰ ਪ੍ਰੀਤਮ ਸਿੰਘ ਮੇਰੇ ਪਾਪਾ ਜੀ, ਕਿ ਭਾਈ ਫੱਟੀਆਂ ਵੀ ਵੱਜਦੀਆਂ ਸੀ ਹੱਥਾਂ ਤੇ, ਫੁੱਟੇ ਲੈ ਕੇ ਵੀ ਮਾਰਦੇ ਸਨ, ਪਰ ਜਦੋਂ ਅਸੀਂ ਕੁਝ ਅਚੀਵ ਕਰਕੇ ਆਂਦੇ ਸਾਂ ਨਾ, ਜਿਸ ਤਰੀਕੇ ਉਹਨਾਂ ਨੇ ਛਾਤੀ ਨਾਲ ਲਾਣਾ ਸਾਡੇ ਉਸਤਾਦ ਨੇ ਜਾਂ ਪਿੱਠ ਠੋਕਣੀ, ਉਹ ਅੱਜ ਤੱਕ ਵੀ ਸਾਨੂੰ ਉਹੀ ਚੀਜ਼ ਯਾਦ ਹੈ ਵੀ ਸਾਨੂੰ ਉਹ ਜਿਵੇਂ ਦੀ ਹੱਲਾਸ਼ੇਰੀ ਦਿੰਦੇ ਸਨ, ਅਗਾਂਹ ਵਧਾਉਂਦੇ ਸਨ ਕਿ ਮੇਰੇ ਤੋਂ ਵੀ ਉਤਾਂਹ ਲੰਘੋ, ਅੱਗੇ ਆਓ। ਉਹ ਚੀਜ਼ ਸਾਡੇ ਮਨਫੀ ਹੋ ਗਈ। ਉਦੋਂ ਇਹ ਤਣਾਅ ਨਹੀਂ ਸੀ ਹੁੰਦੇ। ਹੁਣ ਅਸੀਂ ਸਾਰਾ ਕੁਝ ਜੱਫਾ ਪਾ ਕੇ ਬਹਿ ਗਏ, ਮੇਰਾ ਮੈਂ। ਇਹ ਜਰਾ ਕੁ ਖੋਲ੍ਹੀਏ ਤਾਂ ਦਿਲ ਵੀ ਖੁੱਲ੍ਹਦਾ ਜੇ। ਤੇ ਦੂਜੀ ਅਹਿਮ ਗੱਲ ਜੋ ਅਸੀਂ ਭੁੱਲ ਗਏ, ਉਹ ਨੇ ਦੋਸਤੀ। ਹਾਂਜੀ। ਸੱਚ ਜਾਣਿਓ, ਇਹ ਖੋਜ ਦੇ ਉੱਤੇ ਆਧਾਰਿਤ ਗੱਲ ਕਰ ਰਹੀ ਹਾਂ, ਸਿਰਫ ਤੇ ਸਿਰਫ ਖੋਜ, 22 ਸਾਲ ਖੋਜ ਚੱਲੀ ਸੀ ਅਮਰੀਕਨ ਇੰਸਟੀਚਿਊਟ ਦੇ ਵਿੱਚ, ਉਹਨਾਂ ਦੀ ਸਾਈਕੋਲੋਜੀ ਦਾ ਜੋ ਇੰਸਟੀਚਿਊਟ ਵਿੱਚ ਹੋਈ, ਕਿ ਜਿਨ੍ਹਾਂ ਦੇ ਦੋਸਤ ਵੱਧ ਸਨ, ਜਿਹੜੇ ਦਿਲ ਫਰੋਲਦੇ ਸਨ, ਮਨ ਵਿੱਚ ਨਹੀਂ ਸੀ ਕੁਝ ਰੱਖਦੇ, ਉਹ ਸਾਰੇ ਹੀ 80 ਸਾਲ ਤੋਂ ਵੱਧ ਉਮਰ ਭੋਗ ਕੇ ਗਏ। ਪਰ ਜਿਹੜੇ ਦਿਲ ਅੰਦਰ ਰੱਖ ਲੈਂਦੇ ਨੇ ਗੱਲ, ਕੋਈ ਦੋਸਤ ਨਹੀਂ ਹੈ, ਕਿਸੇ ਨਾਲ ਖਿੜਖਿੜਾ ਕੇ ਨਹੀਂ ਹੱਸ ਸਕਦੇ, ਕਿਸੇ ਨਾਲ ਜੱਫੀ ਨਹੀਂ ਪਾ ਸਕਦੇ, ਉਹ ਤੁਹਾਡੇ ਤਣਾਅ ਦਾ ਮੁੱਖ ਕਾਰਨ ਬਣਦਾ ਜਾਂਦਾ ਹੈ। ਅਸੀਂ ਮਨ ਦੇ ਅੰਦਰ ਸਭ ਦੱਬ ਲੈਂਦੇ ਹਾਂ, ਕੱਢਣ ਦਾ ਰਾਹ ਨਹੀਂ ਦਿੰਦੇ। ਕਦੇ ਘਰ ਦੇ ਸਿੰਕ ਦੇ ਵਿੱਚ ਕੋਸ਼ਿਸ਼ ਕਰਿਓ ਕਿ ਉਹਦੀ ਮੋਰੀ ਬਲੌਕ ਕਰਕੇ ਤੁਸੀਂ ਦੇਖੋਗੇ, ਉੱਤੋਂ ਦੀ ਪਾਣੀ ਛੱਡੀ ਜਾਓਗੇ ਨਾ, ਓਵਰਫਲੋ ਹੋ ਜਾਂਦਾ ਜੇ। ਉਹ ਮੋਰੀ ਤਾਂ ਖਾਲੀ ਕਰਨੀ ਪੈਂਦੀ ਹੈ ਉਸ ਸ਼ੈਂਕ। ਸੋ ਬਿਲਕੁਲ ਇੰਜ ਹੀ ਸਾਡਾ ਦਿਮਾਗ ਨਾ ਸਿਰਫ ਇਨਪੁਟਸ ਕਰੀ ਜਾਈਏ, ਕਰੀ ਜਾਈਏ, ਬਾਹਰ ਕੱਢਣਾ ਹੀ ਨਹੀਂ, ਤਾਂ ਤਣਾਅ ਤਾਂ ਅਸੀਂ ਆਪ ਸਹੇੜਦੇ ਹਾਂ। ਕੋਈ ਆ ਕੇ, ਸੱਚ ਦੱਸਾਂ, ਟੀਕਾ ਲਾ ਕੇ ਨਹੀਂ ਜੇ ਵਾੜਦਾ, ਅਸੀਂ ਆਪ ਹੀ ਸਭ ਇਕੱਠਾ ਗੰਦ ਬਲਾ ਕਰੀ ਜਾਂਦੇ ਹਾਂ। ਸੋ ਇਹਦਾ ਆਊਟਲੈਟ ਵੀ ਹੋਣੀ ਜ਼ਰੂਰੀ ਜੇ। ਸੋ ਤੀਸਰੀ ਚੀਜ਼ ਇੰਪੋਰਟੈਂਟ ਜੇ, ਰੋਜ਼ ਦੀ 40 ਮਿੰਟ ਦੀ ਕਸਰਤ।
ਠੀਕ।
ਹੁਣ ਇਹਦੇ ਵਿੱਚ ਬਿਲਕੁਲ ਮੈਂ ਕਿਤੇ ਵੀ ਨਹੀਂ ਕਿਹਾ ਵੀ ਟਹਿਲਣਾ ਤੇ ਦੂਜੇ ਨੂੰ ਭੰਡਣਾ ਤੇ ਦੱਬ ਕੇ ਸੱਸ ਨੂੰਹ ਦੀਆਂ ਗੱਲਾਂ ਜਾਂ ਅਸੀਂ ਕਰਨੀਆਂ ਨੇ, ਬਿਲਕੁਲ ਨਹੀਂ। ਉਹਦੇ ਚ ਜੌਗਿੰਗ ਕਰ ਸਕਦੇ ਹੋ, ਸਾਈਕਲਿੰਗ ਕਰ ਸਕਦੇ ਹੋ, ਸਵਿਮਿੰਗ ਕਰ ਸਕਦੇ ਹੋ, ਰੱਸੀ ਟੱਪ ਸਕਦੇ ਹੋ, ਪੌੜੀਆਂ ਚੜ੍ਹ ਉਤਰ ਸਕਦੇ ਹੋ, ਡਾਂਸ ਕਰ ਸਕਦੇ ਹੋ। ਤੁਰਨਾ ਬਿਲਕੁਲ ਨਹੀਂ ਹੈ, ਤੇਜ਼ ਤੁਰਨਾ ਹੈ, ਯਾਨੀ ਤੁਹਾਨੂੰ ਸੋਚਣ ਸਮਝਣ ਦੀ ਉਸ ਵੇਲੇ ਨਹੀਂ ਲੋੜ, ਤੁਸੀਂ ਸਿਰਫ ਤੁਰਨਾ, ਤੁਹਾਡੇ ਸਰੀਰ ਨੇ ਕੰਮ ਕਰਨਾ, ਤਾਂ ਕਿ ਉਹ ਦਿਮਾਗ ਨੂੰ ਸਮਾਂ ਦਿਓ ਰਿਪੇਅਰ ਦਾ। ਤੇ ਫਿਰ ਇੱਕ ਹੋਰ ਅਹਿਮ ਗੱਲ।
ਹਾਂਜੀ।
ਹਰ ਰੋਜ਼, ਹਰ ਰੋਜ਼ ਬਿਨਾਂ ਨਾਗਾ, ਕੋਈ ਸਾਹਮਣੇ ਨਹੀਂ ਹੈ, ਨਾ ਸਹੀ, ਦਫਾ ਕਰੋ, ਤੁਸੀਂ ਆਪਣੇ ਕੋਲ ਹੀ ਇੱਕ ਹਾਸੇ ਦਾ ਪ੍ਰੋਗਰਾਮ ਲਾ ਲਓ, ਚੁਟਕਲੇ ਸੁਣ ਲਓ, 5 ਮਿੰਟ, ਸਿਰਫ 5 ਮਿੰਟ ਖਿੜਖਿੜਾ ਕੇ ਜ਼ੋਰ ਦੀ ਹੱਸੋ, ਜਿਹਨੇ ਤੁਹਾਡੇ 90% ਤਣਾਅ ਮਨਫੀ ਕਰ ਦੇਣਾ। ਤੇ ਇੱਕ ਆਖਰੀ ਅਹਿਮ ਗੱਲ, 8 ਘੰਟੇ ਦੀ ਰੋਜ਼ਾਨਾ ਨੀਂਦਰ, ਜਿਸ ਤੋਂ ਪਹਿਲਾਂ ਮਧੁਰ ਸੰਗੀਤ ਸੁਣ ਸਕਦੇ ਹੋ, ਹਲਕੀ ਮਾਲਿਸ਼ ਕਰ ਸਕਦੇ ਹੋ ਤੇ ਖੂਬਸੂਰਤ ਕਿਤਾਬ ਪੜ੍ਹ ਸਕਦੇ ਹੋ, ਜਿਹਦੇ ਵਿੱਚ ਕੋਈ ਤਣਾਅ ਵਾਲੀ ਗੱਲ ਨਾ ਹੋਏ। ਸੋ ਇਹੋ ਜਿਹੀਆਂ ਜੇ, ਜਾਂ ਫਿਰ ਦੇਖੋ ਨਾ, ਤੁਹਾਡੀ ਮੇਰੀ ਟਾਕ ਸੁਣ ਲੈਣ, ਅਸੀਂ ਬਹੁਤ ਸੋਹਣੀ ਨੀਂਦਰ ਦੇ ਸਕਦੇ ਹਾਂ ਉਸ ਸਮੇਂ ਜੇ ਲੈ ਲੈਣਗੇ। ਸੋ ਇਹ
ਇਹ ਨਾ ਹੋਵੇ, ਇਸ ਟਾਕ ਤੋਂ ਬਾਅਦ ਲੋਕ ਚੁਟਕਲੇ ਹੀ ਸਾਰਾ ਦਿਨ ਸੁਣਨੇ ਸ਼ੁਰੂ ਕਰ ਦੇਣ।
ਵੇਖੋ ਜੀ, ਮੈਂ ਹੱਸਣ ਦਾ ਸਮਾਂ 5 ਮਿੰਟ ਦੇ
ਹਾਂਜੀ।
ਇਹ ਉਹਨਾਂ ਦੀ ਮਰਜ਼ੀ, 15 ਮਿੰਟ ਜਾਂ 20 ਮਿੰਟ ਹੱਸਦੇ ਨੇ, ਪਰ ਸਾਡਾ ਪ੍ਰੋਗਰਾਮ ਜ਼ਰੂਰ ਉਹਨਾਂ ਨੂੰ ਸ਼ਾਂਤ ਕਰੇਗਾ, ਇਹ ਮੈਂ ਦਾਅਵਾ ਕਰ ਸਕਦੀ ਹਾਂ।
ਠੀਕ, ਠੀਕ। ਸੋ ਹੋਰ ਕੋਈ ਖਾਸ ਗੱਲ ਇਹਦੇ ਤੇ, ਡਾਕਟਰ ਸਾਹਿਬ?
ਜੀ, ਇੱਕ ਜਿਵੇਂ ਮੈਂ ਸ਼ੁਰੂ ਚ ਗੱਲ ਕੀਤੀ ਸੀ ਫੋਰਗਿਵਨੈਸ, ਯਾਨੀ ਖਿਮਾ ਕਰਨ ਦੀ ਸਾਨੂੰ ਜਿਸ ਦਿਨ ਜਾਚ ਆ ਜਾਏ, ਉਹ ਜ਼ਰੂਰੀ ਜੇ, ਪਰ ਉਹਦੇ ਨਾਲੋਂ ਨਾਲ ਇੱਕ ਹੋਰ, ਇੱਕ ਜਾਂਦੇ ਜਾਂਦੇ ਇੱਕ ਜੇ ਇਜਾਜ਼ਤ ਦਿਓ, ਛੋਟੀ ਜਿਹੀ ਕਹਾਣੀ, ਜੇ ਸਮਾਂ ਜੇ ਤਾਂ ਮੈਂ ਛੋਟੀ ਜਿਹੀ ਕਹਾਣੀ।
ਹਾਂ, ਸੁਣਾ ਦਿਓ ਜੀ।
ਕਹਾਣੀ ਉਹ ਸਾਰੀ ਦੀ ਸਾਰੀ ਤਣਾਅ ਦੇ ਉੱਤੇ ਹੀ ਹੈ। ਮੇਰਾ ਖਿਆਲ ਹੈ ਉਸ ਤੋਂ ਬਾਅਦ ਕੁਝ ਕਹਿਣ ਨੂੰ ਰਹੇਗਾ ਨਹੀਂ।
ਹਾਂਜੀ।
ਇੱਕ ਸਕੂਲ, ਛੁੱਟੀ ਜਦੋਂ ਹੋਈ ਤਾਂ ਸਕੂਲ ਦੇ ਵਿੱਚ ਸ਼ਰਾਰਤੀ ਮੁੰਡੇ ਸੀ ਤਿੰਨ ਚਾਰ, ਉਹਨਾਂ ਨੇ ਕਿਹਾ ਵੀ ਸ਼ਨੀਵਾਰ ਦਾ, ਹੁਣ ਸ਼ਨੀਚਰਵਾਰ ਦਾ ਦਿਨ ਹੈ ਤੇ ਚਲੋ ਛੁੱਟੀ ਵੀ ਹੋਈ ਹੈ। ਉਹਨਾਂ ਨੇ ਕੀ ਕੀਤਾ, ਬੱਕਰੀਆਂ ਫੜ ਲਈਆਂ। ਤਿੰਨ ਬੱਕਰੀਆਂ ਫੜ ਲਿਆਏ ਤੇ ਉਹਨਾਂ ਤੇ ਉਹਨੇ ਪੇਂਟ ਦੇ ਨਾਲ ਇੱਕ ਬੱਕਰੀ ਤੇ ਇੱਕ ਬੱਚੇ ਨੇ 1 ਲਿਖ ਦਿੱਤਾ, ਦੂਜੇ ਤੇ 2 ਲਿਖ ਦਿੱਤਾ, ਤੀਜੀ ਤੇ 4 ਲਿਖ ਦਿੱਤਾ। ਹੁਣ ਇਹ ਬੱਕਰੀਆਂ ਉਹਨਾਂ ਨੇ ਸਕੂਲ ਦੇ ਅੰਦਰ ਦੱਬੀਆਂ, ਅੰਦਰ ਵਾੜ ਦਿੱਤੀਆਂ, ਦਰਵਾਜ਼ਾ ਕਰਤਾ ਬਾਹਰੋਂ ਬੰਦ। ਅਗਲਾ ਦਿਨ ਐਤਵਾਰ ਸੀ, ਮੌਜ ਸੀ। ਸੋਮਵਾਰ ਨੂੰ ਜਦੋਂ ਆਣਾ ਸੀ ਸਕੂਲ, ਸਵੇਰੇ ਸਵਖਤੇ ਪਹਿਲਾਂ ਚੌਕੀਦਾਰ ਨੇ ਆਣਾ ਸੀ, ਦਰਵਾਜ਼ਾ ਖੋਲ੍ਹਣਾ ਸੀ। ਉਹਨੇ ਜਦੋਂ ਦੇਖਿਆ ਦਰਵਾਜ਼ਾ ਨੂੰ ਨੇੜੇ ਇੱਕ ਬੱਕਰੀ ਅੱਗੇ ਅੰਦਰ ਚਰੀ ਫਿਰੀ ਜਾਂਦੀ ਸੀ, ਨੰਬਰ ਉਹਦੇ ਤੇ 4 ਲਿਖਿਆ ਹੋਇਆ ਸੀ, ਤੇ ਉਹ ਘਬਰਾ ਗਿਆ ਵੀ ਬੱਕਰੀਆਂ ਕਿਵੇਂ ਅੰਦਰ ਆ ਗਈਆਂ। ਇਹ ਤਾਂ ਉਹਨੇ ਅੰਦਰ ਵੜਿਆ ਤੇ ਉਹ ਦੇਖਿਆ ਸਾਰੇ ਹੀ ਉਹਦੇ ਤਾਂ ਮੇਂਗਣਾਂ ਹੀ ਮੇਂਗਣਾਂ, ਬੁਰਾ ਹਾਲ ਸਕੂਲ ਦਾ ਹਾਲ, ਕਿਤੇ ਕੋਈ ਡੈਸਕ ਡਿੱਗੇ ਪਏ, ਕਿਤੇ ਕੁਛ ਦਰਵਾਜ਼ੇ 'ਚ ਵੱਜਿਆ ਹੋਇਆ ਕੁਛ। ਉਹਨੇ ਤਾਂ ਵਿਚਾਰੇ ਦੇ, ਉਹਨੇ ਕਿਹਾ ਵੀ ਸਾਰੀਆਂ ਅੱਜ ਤਾਂ ਜੁੱਤੀਆਂ ਪੈਣਗੀਆਂ, ਵੀ ਆਹ ਕੀ ਹੋਇਆ ਪਿਆ। ਲਓ ਜੀ, ਉਹਨੇ ਇੱਕ ਬੱਕਰੀ ਫੜੀ, ਉਹਨੂੰ ਸਟੋਰ 'ਚ ਦੱਬਿਆ। ਸਾਰਾ ਫਿਰ ਸਕੂਲ ਗਰਾਊਂਡ ਉੱਪਰ ਥੱਲੇ ਸਭ ਲੱਭ ਲੁਭਾ ਕੇ ਉਹਨੂੰ ਇੱਕ ਨੰਬਰ ਵੀ ਬੱਕਰੀ ਦਿਸ ਗਈ, ਉਹ ਵੀ ਫੜ ਲਈ। ਫੇਰ ਲੱਭਿਆ ਸਾਰਾ, ਲੱਭ ਲੁਭਾ ਕੇ ਉਹਨੂੰ ਫਿਰ ਅਖੀਰ 2 ਨੰਬਰ ਵੀ ਦਿਸ ਗਈ, ਉਹ ਵੀ ਡੱਕਤੀ। ਹੁਣ ਅੱਗੋਂ ਜੀ ਉਹਦਾ ਕੀ ਮੈਂ ਹਾਲ ਦੱਸਾਂ ਕਿ ਸਾਰੇ ਫਿਰ ਫਿਰ ਕੇ, ਫਿਰ ਫਿਰ ਕੇ ਹੋਵੇ ਤਾਂ ਲੱਭੇ, ਤੀਜੀ ਬੱਕਰੀ ਲੱਭੀ ਨਹੀਂ। ਹੁਣ ਇੰਨੇ ਦੇਰ ਨੂੰ ਪ੍ਰਿੰਸੀਪਲ ਵੀ ਆ ਗਈ, ਉਹਨੂੰ ਟੀਚਰਾਂ ਵੀ ਆ ਗਈਆਂ, ਬਾਹਰ ਵਿਦਿਆਰਥੀਆਂ ਦੀਆਂ ਬੱਸਾਂ ਵੀ ਆਣੀਆਂ ਸ਼ੁਰੂ ਹੋ ਗਈਆਂ। ਤੇ ਉਹਨੇ ਦੱਸਿਆ ਘਬਰਾ ਕੇ ਚੌਕੀਦਾਰ ਨੇ, ਭਈ ਆਹ ਤਾਂ ਕੰਮ ਹੋਇਆ ਤੇ ਹੁਣ ਤੀਜੀ ਬੱਕਰੀ ਹੈ ਨਹੀਂ। ਉਹ ਪ੍ਰਿੰਸੀਪਲ ਨੇ ਕਿਹਾ ਵੀ ਚਲੋ ਜੀ, ਸਾਰੇ ਸਟੂਡੈਂਟਸ ਬਾਹਰ ਰਹੋ, ਤੇ ਟੀਚਰਾਂ ਨੂੰ ਵੀ ਅੰਦਰ ਭੇਜਿਆ, ਲਓ ਵੀ ਲੱਭੋ। ਉਹ ਵੀ ਲਾਏ 2 ਘੰਟੇ, ਕਿਤੇ ਹੋਵੇ ਤਾਂ ਲੱਭੇ। ਫਿਰ ਅਨਾਉਂਸ ਕਰਤਾ ਜੀ, ਛੁੱਟੀ ਹੈ, ਅੱਜ ਨਾ ਵੜਿਓ। ਲਓ ਜੀ, ਵਿਦਿਆਰਥੀਆਂ ਮੌਜਾਂ। ਹੁਣ ਉਹ ਤਿੰਨ ਖੜੇ ਢਿੱਡ ਫਰ ਲੋਟ-ਪੋਟ ਹੋਈ ਜਾਣ ਵੀ ਇਹ ਕੀ ਲੱਭੀ ਜਾਂਦੇ ਨੇ, ਲੱਭਣਾ ਕੀ ਸੀ। ਖੈਰ, ਆਓ ਛੁੱਟੀ ਹੋਈ, ਸਾਰਾ ਸ਼ਾਮ ਤੱਕ ਲੱਭ ਮਾਰਿਆ ਸਕੂਲ ਦਾ ਅੰਦਰੋਂ, ਕਿਤੇ ਹੋਵੇ ਤਾਂ ਲੱਭੇ। ਅਗਲਾ ਦਿਨ ਫਿਰ ਅਨਾਉਂਸ ਕਰਤਾ, ਛੁੱਟੀ ਹੈ ਜੀ, ਕਿਸੇ ਨੂੰ ਵੱਜ ਗਈ, ਉਹ ਬੱਕਰੀ ਨੇ ਮਾਰਿਆ ਤਾਂ ਉਹ ਮਾਪੇ ਸਾਨੂੰ ਪੈ ਜਾਣਗੇ। ਸੋ ਅਗਲੇ ਦਿਨ ਫਿਰ ਸਾਰਾ ਦਿਨ ਲੱਭਿਆ, ਨਹੀਂ ਲੱਭਿਆ, ਹਫ਼ਤੇ ਦੀ ਛੁੱਟੀ ਕਰ ਦਿੱਤੀ। ਹੁਣ ਜਦ ਹਫ਼ਤਾ ਭਰ ਵੀ ਨਾ ਲੱਭੀ ਤਾਂ ਅਖੀਰ ਇੱਕ ਦਿਨ ਫਿਰ, ਹੁਣ ਉਹ ਬੱਚਿਆਂ ਨੂੰ ਤਾਂ ਮੌਜਾਂ ਵੀ ਲੱਗੇ ਰਹੋ ਉਮਰ ਭਰ ਲੱਭਣ।
ਹਾਂਜੀ।
ਕਹਿੰਦੇ ਹਫ਼ਤੇ ਬਾਅਦ ਅਖੀਰ ਜਦੋਂ ਹੁਣ ਸਾਰਾ ਫਰੋਲ ਮਾਰਿਆ, ਉਹ ਤਿੰਨ ਬੱਕਰੀਆਂ ਬਾਹਰ ਕੱਢ ਤੀਆਂ ਤੇ ਅਖੀਰ ਉਹਨਾਂ ਨੂੰ ਬੁਲਾਇਆ ਤੇ ਫਿਰ ਸਾਰਿਆਂ ਨੂੰ ਟੀਚਰ ਨੇ ਅਨਾਉਂਸ ਕੀਤਾ ਕਿ ਭਈ ਧਿਆਨ ਰੱਖਿਓ, ਅਸੀਂ ਬਹੁਤ ਲੱਭਿਆ ਜੇ, ਇੰਜ ਚਾਰ ਬੱਕਰੀਆਂ ਸਨ ਜਿਨ੍ਹਾਂ ਵਿੱਚੋਂ ਅਸੀਂ ਤਿੰਨ ਤਾਂ ਲੱਭ ਲਈਆਂ, ਪਰ ਉਹ ਐਕਚੁਅਲ ਜਿਹੜੀ 3 ਨੰਬਰ ਵਾਲੀ ਬੱਕਰੀ ਸੀ ਉਹ ਲੱਭੀ ਨਹੀਂ। ਸੋ ਤੁਸੀਂ ਇਹ ਖਿਆਲ ਕਰੀ ਜਾਣਾ। ਹੁਣ ਉਹ ਸਕੂਲ ਤਾਂ ਮੁੱਕ ਗਿਆ, ਬੱਚੇ ਕਰਕੇ ਪਾਸ ਲੰਘ ਗਏ ਤੇ ਉਹਨਾਂ ਚੋਂ ਇੱਕ ਬੱਚਾ ਆ ਕੇ ਇੱਥੇ ਹੀ ਟੀਚਰ ਲੱਗ ਗਿਆ। ਉਹਨੇ ਇਹ ਗੱਲ ਫਿਰ ਖੋਲ੍ਹੀ ਕਿ ਭਾਈ ਜ਼ਿੰਦਗੀ ਵਿੱਚ ਅਸੀਂ ਸਾਰੀ ਜ਼ਿੰਦਗੀ ਜਿਉਂ ਸ਼ੁਰੂ ਹੁੰਨੇ ਆਂ, ਅਖੀਰ ਤੱਕ, ਮਰਨ ਤੱਕ ਜ਼ਿੰਦਗੀ, ਅਸਲ ਜ਼ਿੰਦਗੀ 'ਚ ਤੀਜੀ ਬੱਕਰੀ ਹੀ ਲੱਭਦੇ ਰਹਿ ਜਾਂਦੇ ਆਂ। ਜੋ ਹੁੰਦਾ ਹੈ, ਉਹਦੇ 'ਚ ਖੁਸ਼ ਨਹੀਂ ਹੁੰਦੇ ਭਾਈ, ਉਹ ਜਿਹੜੀ ਤੀਜੀ ਰਹਿ ਗਈ ਨਾ, ਉਹ ਜ਼ਰੂਰ ਲੈਣੀ ਜੇ। ਸੋ ਜੇ ਅਸੀਂ ਛੱਡ ਦਈਏ ਤੀਜੀ ਬੱਕਰੀ ਤਾਂ ਉਹਨਾਂ ਤਿੰਨਾਂ 'ਚ ਹੀ ਬਹੁਤ ਕੁਝ ਮਿਲ ਸਕਦਾ ਜੇ, ਬਸ ਇਹੋ ਤਣਾਅ ਛੱਡਣ ਦਾ ਢੰਗ ਜੇ।
ਠੀਕ, ਠੀਕ। ਠੀਕ। ਧੰਨਵਾਦ ਜੀ।
ਬਹੁਤ ਧੰਨਵਾਦ।